ਕਿ ਸੀਐਮ ਸਾਹਿਬ ਵਾਰ-ਵਾਰ ਕਹਿੰਦੇ, ਹੁਣ ਤੇ ਕੇਜਰੀਵਾਲ ਸਾਹਿਬ ਵੀ ਕਹਿਣਾ ਸ਼ੁਰੂ ਕਰ ਕਿ ਸਾਨੂੰ ਪੰਜਾਬ 'ਚ 13 ਹੱਥ ਦੇ ਦਿਓ, ਪਰ ਪੰਜਾਬ ਦੀਆਂ 13 ਸੀਟਾਂ 'ਚੋਂ 3 ਸੀਟਾਂ ਦੀ ਗੱਲ ਕੀਤੀ ਜਾਵੇ, ਉਹ ਤੇ ਹਵਾ ਹੀ ਵੱਖਰੀ ਫੈਲੀ ਹੋਈ ਹੈ। ਆਪਾਂ ਮੰਨ ਕੇ ਜਾਈਏ ਕਿ 13 ਚੋਂ 3 ਤੇ ਗਈਆਂ।
ਤਿੰਨ ਦੇਖੋ ਗਈਆਂ, ਤਿੰਨ ਜਾਂ 6-7 ਜਾਣੀਆਂ ਤਾਂ ਟਾਈਮ ਦੱਸੂਗਾ। 13-0 ਤਾਂ ਨਹੀਂ ਹੋ ਰਿਹਾ, ਜਿਵੇਂ 400 ਪਾਰ ਨਹੀਂ ਹੋ ਰਿਹਾ ਨਾ, ਤੇ ਮੁੱਖ ਮੰਤਰੀ bhagwant mann ਖੁਦੇ ਕਹਿੰਦੇ ਆ ਕਿ ਗੱਲਾਂ ਬੀਜੇਪੀ 400 ਪਾਰ ਦੀਆਂ ਕਰੀ ਜਾਂਦੀ, ਇਹਨਾਂ ਦਾ ਬੇੜਾ ਵੀ ਪਾਰ ਨਹੀਂ ਲੱਗਣਾ। ਉਸੇ ਤਰ੍ਹਾਂ ਇਹ ਵੀ ਹੁਣ 32 ਦੰਦ ਐਤਕੀਂ ਝੂਠੇ ਸਾਬਤ ਹੋ ਜਾਣੇ ਆ, 13-0 ਤਾਂ ਨਹੀਂ ਹੋਣ ਲੱਗਿਆ। ਹਾਂ, ਜਿਹੜੀਆਂ ਤਿੰਨ ਸੀਟਾਂ ਨੇ ਉਹਨਾਂ ਦੇ ਵਿੱਚ ਪਿਛਲੇ 4-5 ਦਿਨਾਂ 'ਚ ਬੜੀ ਫਿਜ਼ਾ ਬਦਲੀ ਹੈ।
ਅੱਛਾ ਜੀ।
ਜਿਵੇਂ ਆਰਐਸਐਸ ਦਾ ਇੱਕ ਸਿਧਾਂਤ ਹੈ, ਹੈ ਨਾ, ਤੁਸੀਂ ਅਸੀਂ ਉਸ ਸਿਧਾਂਤ ਨਾਲ ਸਹਿਮਤ ਹੋਈਏ ਨਾ ਹੋਈਏ, ਪਰ ਅਗਲੇ ਦੇਸ਼ ਦੇ ਵਿੱਚ ਉਸ ਫਾਰਮੂਲੇ ਤੇ ਕੰਮ ਤਾਂ ਕਰ ਰਹੇ ਨਾ। ਉਸੇ ਤਰ੍ਹਾਂ ਇਹਨਾਂ ਤਿੰਨ ਸੀਟਾਂ ਦੇ ਉੱਤੇ ਜਿਹੜਾ ਇੱਕ ਉਭਾਰ ਉੱਭਰਿਆ, ਚਾਹੇ ਉਹ ਅੰਮ੍ਰਿਤਪਾਲ ਵਾਲੀ ਸੀਟ ਖਡੂਰ ਸਾਹਿਬ ਹੋਵੇ ਹੈ, ਚਾਹੇ ਫਰੀਦਕੋਟ ਵਾਲੀ ਸੀਟ ਸਰਬਜੀਤ ਸਿੰਘ ਖਾਲਸਾ ਦੇ ਹਵਾਲੇ ਨਾਲ ਹੋਵੇ ਜਾਂ ਸਿਮਰਨਜੀਤ ਮਾਨ। ਇੱਕ ਪਾਸੇ ਸਿਮਰਨਜੀਤ ਮਾਨ ਸਰਬਜੀਤ ਸਿੰਘ ਖਾਲਸਾ ਨਾਲ ਪੇਚ ਫਸਾਈ ਜਾਂਦੇ ਨੇ, ਹੈ ਨਾ, ਤੇ ਦੂਏ ਪਾਸੇ ਉਹਨਾਂ ਨੂੰ ਫਾਇਦਾ ਵੀ ਉਧਰ ਅੰਮ੍ਰਿਤਪਾਲ ਵਾਲੀ ਸੀਟ ਦੇ ਹਵਾਲੇ ਨਾਲ ਅਸਰ ਵੀ ਜਾ ਰਿਹਾ। ਸੋ ਇਸ ਲਈ ਇਹਨਾਂ ਤਿੰਨਾਂ ਸੀਟਾਂ ਦੇ ਉੱਤੇ ਚਾਹੇ ਤੁਸੀਂ ਉਹਨਾਂ ਦੇ ਸਿਧਾਂਤ ਨਾਲ ਸਹਿਮਤ ਹੋ ਨਹੀਂ ਹੋ, ਹੈ ਨਾ, ਕਿ ਕਿੱਥੋਂ ਪੈਸਾ ਆ ਰਿਹਾ, ਕਿੱਥੋਂ ਗੱਡੀਆਂ ਆ ਰਹੀਆਂ, ਕਿੱਥੋਂ ਪ੍ਰਚਾਰ ਲਈ ਆ ਰਿਹਾ, ਇਹ ਸਾਰੀਆਂ ਗੱਲਾਂ ਵੱਖ ਰੱਖ ਕੇ ਦੇਖੋ ਤਾਂ ਵੋਟਾਂ ਦੇ ਹਵਾਲੇ ਨਾਲ ਇਹ ਚਰਚਾ ਏ, ਖਾਸ ਕਰਕੇ ਰਵਾਇਤੀ ਧਿਰਾਂ ਦੇ ਵਿੱਚ, ਕਿ ਸਾਡਾ ਕੀ ਬਣੂਗਾ। ਜਦੋਂ ਅੰਮ੍ਰਿਤਪਾਲ ਦੇ ਕਾਗਜ਼ ਭਰਨ ਦਾ ਮਾਮਲਾ ਆਇਆ ਸੀ ਨਾ, ਤਦ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਅਕਾਲੀ, ਕਾਂਗਰਸੀ, ਬੀਜੇਪੀ, ਆਪ ਵਾਲੇ ਇਹ ਹਿਸਾਬ ਕਿਤਾਬ ਲਾਉਂਦੇ ਸੀ ਕਿ ਇਹਦੀ ਵੋਟ ਇੰਨੀ ਕੱਟੂਗਾ, ਮੇਰੀ ਇੰਨੀ ਕੱਟੂਗਾ, ਮੇਰੀ ਇੰਨੀ ਇਹਦਾ ਫਾਇਦਾ ਹੋ ਜਾਣਾ। ਤੇ ਹੁਣ ਉਹ ਇਹ ਹਿਸਾਬ ਕਿਤਾਬ ਲਾਉਂਦੇ ਨੇ ਕਿ ਛੁੱਟੀ ਕਿਹਦੀ ਕਿਹਦੀ ਕਰੂਗਾ। ਸੋ ਇਸ ਲਈ ਅੰਮ੍ਰਿਤਪਾਲ ਹੋਰਾਂ ਦੀ ਗੱਡੀ ਤਾਂ ਹੁਣ ਲੀਹ ਤੇ ਚੜ੍ਹੀ ਹੋਈ ਆ ਤੇ ਉਹ ਫੀਤੇ ਨੂੰ ਛੂਹ ਵੀ ਸਕਦੀ ਆ, ਇਹਦਾ ਫਿਕਰ ਪਿਆ ਹੋਇਆ। ਇਹਦਾ ਹੀ ਅਸਰ ਸਰਬਜੀਤ ਖਾਲਸੇ ਦੇ ਸੀਟ ਤੇ ਵੀ ਆਇਆ। ਉੱਥੇ aam aadmi party ਜਿਸ ਨੂੰ ਜਿੱਤ ਮੰਨ ਕੇ ਚੱਲ ਰਹੀ ਸੀ, ਉੱਥੇ ਹੰਸਰਾਜ ਦਾ ਉੱਭਰਨਾ ਤੇ ਸਰਬਜੀਤ ਖਾਲਸਾ ਹੋਰਾਂ ਦੀ ਗੱਡੀ ਹੁਣ ਪਿੰਡੋਂ ਨਿਕਲ ਕੇ ਜਿਵੇਂ ਨੈਸ਼ਨਲ ਹਾਈਵੇ ਤੇ ਚੜ੍ਹਨ ਲੱਗੀ ਆ, ਉਹਨੇ ਫਿਕਰ ਪਾਇਆ ਹੋਇਆ। ਤੇ ਰਹਿ ਕਿੰਨੇ ਕੁ ਦਿਨ, 2 ਦਿਨ ਪ੍ਰਚਾਰ ਦੇ। ਤੇ ਸਿਮਰਨਜੀਤ ਮਾਨ ਹੋਰਾਂ ਨੂੰ ਪਹਿਲੇ ਦਿਨ ਤੋਂ ਹੀ ਇਸ ਵਾਰ ਮੌਜੂਦਾ ਐਮਪੀ ਹੁੰਦਿਆਂ ਵੀ ਮੀਡੀਆ ਵੀ, ਏਜੰਸੀਆਂ ਵੀ ਹੈ ਤੇ ਬਾਕੀ ਰਾਜਨੀਤਿਕ ਮਾਹਰ ਵੀ ਦੌੜ 'ਚ ਨਹੀਂ ਮੰਨ ਰਹੇ ਸੀ। ਉਹ ਕਹਿੰਦੇ ਇੱਥੇ ਤਾਂ ਮੀਤ ਹੇਅਰ ਤੇ ਖਹਿਰਾ, ਮੀਤ ਹੇਅਰ ਤੇ ਖਹਿਰਾ। ਤੇ ਪਰ ਪਿਛਲੇ 3-4 ਦਿਨਾਂ ਤੋਂ ਮੀਤ ਹੇਅਰ, ਖਹਿਰਾ ਤੇ ਸਿਮਰਨਜੀਤ ਮਾਨ, ਜਾਂ ਐਂ ਕਹਿ ਲਓ ਹੁਣ ਸਿਮਰਨਜੀਤ ਮਾਨ, ਮੀਤ ਹੇਅਰ ਤੇ ਖਹਿਰਾ, ਐਂ ਹੋ ਗਿਆ। ਸੋ ਇਸ ਲਈ ਇਹ ਤਿੰਨ ਸੀਟਾਂ ਤੇ ਫਿਜ਼ਾ ਵੀ ਬਦਲੀ ਆ, ਹਵਾ ਵੀ ਬਦਲੀ ਆ ਤੇ ਨਤੀਜੇ ਵੀ ਹੈਰਾਨੀਜਨਕ ਜੇ ਆ ਜਾਣ ਤਾਂ ਹੈਰਾਨ ਹੋਣ ਦੀ ਲੋੜ ਨਹੀਂ।
ਤਾਂ ਲੱਗਦਾ ਕਿ ਇਹਨਾਂ ਤਿੰਨਾਂ ਸੀਟਾਂ ਚੋਂ ਇਹ ਤਿੰਨੇ ਜਿੱਤ ਸਕਦੇ ਨੇ ਜਾਂ ਜਿੱਤਦੇ ਨਹੀਂ ਹੈਗੇ ਤੇ ਕਈਆਂ ਨੂੰ ਹਰਾ ਸਕਦੇ ਨੇ?
ਨਹੀਂ, ਉਹ ਤਾਂ ਹਰ ਸੀਟ ਤੇ ਹੀ ਹੈ ਇਸ ਵਾਰ। ਪੰਜਾਬ 'ਚ ਐਤਕੀਂ ਪਹਿਲੀ ਵਾਰ ਹੈ ਜਗਤਾਰ ਵੀਰ ਕਿ ਨਹੀਂ ਤਾਂ ਜ਼ਿਆਦਾਤਰ ਸਿੱਧਾ ਆਹਮੋ ਸਾਹਮਣੇ ਦਾ ਮੁਕਾਬਲਾ ਹੀ ਹੁੰਦਾ ਸੀਗਾ, ਕਿਸੇ ਸੀਟ ਤੇ ਹੁੰਦਾ ਸੀ, ਆਪਾਂ ਕਹਿੰਦੇ ਸੀ ਤਿਕੋਣਾ ਮੁਕਾਬਲਾ। ਇਸ ਵਾਰ ਲਗਭਗ ਹਰ ਸੀਟ ਤੇ ਤਿਕੋਣਾ, ਚੌਕੋਣਾ ਤੇ ਪੰਜ ਕੋਣਾ ਤੱਕ ਮੁਕਾਬਲਾ ਗਿਆ। ਹਾਂ, ਬੇਸ਼ੱਕ ਹੁਣ ਪਿਛਲੇ 3-4 ਦਿਨਾਂ ਤੋਂ ਜਿਵੇਂ ਆਪਾਂ ਤਿੰਨ ਸੀਟਾਂ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ ਕਿ ਫਿਜ਼ਾ ਬਦਲ ਰਹੀ ਹੈ, ਉਵੇਂ ਹੀ 3-4 ਸੀਟਾਂ ਅਜਿਹੀਆਂ ਵੀ ਹੈਗੀਆਂ ਜਿੱਥੇ ਆਹਮੋ ਸਾਹਮਣੇ ਦਾ ਮੁਕਾਬਲਾ, ਜਿਵੇਂ ਬਠਿੰਡਾ 'ਚ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਤੇ ਖੁੱਡੀਆਂ ਦਾ ਸਿੱਧਾ ਮੁਕਾਬਲਾ ਹੈ, ਜਿਵੇਂ ਲੁਧਿਆਣਾ ਦੇ ਵਿੱਚ ਆਪਣਾ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਦਾ ਸਿੱਧਾ ਮੁਕਾਬਲਾ ਹੈ। ਇਸੇ ਤਰ੍ਹਾਂ ਮਤਲਬ ਕਈ ਸੀਟਾਂ ਤੇ ਜਿੱਥੇ ਤਿੰਨ ਤਿੰਨ ਕੋਣਾ ਹੋ ਗਿਆ, ਜਿਵੇਂ ਚੰਦੂ ਮਾਜਰਾ ਮੁਕਾਬਲੇ 'ਚ ਮੰਨੇ ਜਾ ਰਹੇ ਨੇ, ਘੁਬਾਇਆ ਤੇ ਉੱਥੇ ਬੋਬੀ ਮਾਨ ਹੋਰੀ ਮੁਕਾਬਲੇ 'ਚ ਆ ਗਏ ਨੇ, ਕੁਲਦੀਪ ਧਾਲੀਵਾਲ ਤੇ ਉੱਥੇ ਔਜਲਾ ਹੋਰੀ, ਹੈ ਨਾ, ਉਹ ਇਸ ਤਰ੍ਹਾਂ ਕੁਝ ਸੀਟਾਂ ਐਵੇਂ ਵੀ ਬਣ ਗਈਆਂ। ਸੋ ਇਸ ਵਾਰ ਇਹ ਪਹਿਲੀ ਵਾਰ ਹੈ ਕਿ ਇੱਥੇ ਤਿੰਨ ਕੋਣੇ ਪੰਜ ਕੋਣੇ ਮੁਕਾਬਲੇ ਦੇ ਵਿੱਚ ਚਾਹੇ ਜਿੱਤ ਹਾਰ ਆਹਮੋ ਸਾਹਮਣੇ ਦੀ ਹੋ ਗਈ ਆ ਕੁਝ ਸੀਟਾਂ ਤੇ, ਪਰ ਤਾਂ ਵੀ ਤੀਜੇ ਨੰਬਰ ਵਾਲਾ ਤੇ ਚੌਥੇ ਨੰਬਰ ਵਾਲਾ ਤੈਅ ਕਰੂਗਾ ਕਿ ਪਹਿਲੇ ਨੰਬਰ ਤੇ ਕੌਣ ਆਉਣਾ, ਉਹਨੂੰ ਵੋਟਾਂ ਕਿੰਨੀਆਂ ਪੈਂਦੀਆਂ। ਹੁਣ ਜਿਵੇਂ ਫਰੀਦਕੋਟ ਹਲਕੇ ਦੀ ਆਪਾਂ ਗੱਲ ਕਰਦੇ ਹਾਂ, ਹੰਸਰਾਜ ਕੱਲ੍ਹ ਤੱਕ ਇਸ ਪੋਜੀਸ਼ਨ 'ਚ ਸੀਗਾ ਕਿ ਹਾਂ ਉਹ ਆਪਣੀ ਜ਼ਮਾਨਤ ਬਚਾ ਲਵੇ, ਤੇ ਅੱਜ ਉਹ ਇਸ ਪੋਜੀਸ਼ਨ 'ਚ ਆ ਕਿ ਕਿਸੇ ਦੀ ਜਿੱਤ ਹਾਰ ਵੀ ਤੈਅ ਕਰ ਸਕਦਾ ਤੇ ਆਪਣੇ ਲਈ ਵੀ ਕੋਈ ਫੈਸਲਾ ਕੁੱਲ ਸਾਬਤ ਹੋ ਸਕਦਾ। ਤੇ ਬੀਬੀ ਸਾਹੋਕੇ ਨੂੰ ਜਿਹਨੂੰ ਦੌੜ 'ਚ ਨਹੀਂ ਮੰਨਦੇ ਸੀ, ਉਹ ਆ ਤਿੰਨ ਜਣਿਆਂ ਦੇ, ਸਰਬਜੀਤ, ਕਰਮਜੀਤ ਅਨਮੋਲ ਤੇ ਹੰਸਰਾਜ, ਇਹਨਾਂ ਤਿੰਨਾਂ ਦੇ ਮੁਕਾਬਲਿਆਂ ਦੇ ਵਿੱਚ ਉਹ ਵੀ ਦੌੜ 'ਚ ਆ ਕੇ ਖੜ੍ਹ ਗਈ। ਇਸ ਲਈ ਕਿੱਥੇ ਕੀ ਹੋ ਗਿਆ ਤੁਸੀਂ ਕੁਝ ਨਹੀਂ ਕਹਿ ਸਕਦੇ। ਇਸ ਵਾਰ ਕਿਸੇ ਵੀ ਤਰ੍ਹਾਂ ਦਾ ਨਤੀਜਾ ਆ ਸਕਦਾ, ਉਹਦੇ ਵਿੱਚੋਂ ਬੀਜੇਪੀ ਵੀ ਆਪਣਾ, ਕਿਉਂਕਿ ਬੀਜੇਪੀ ਖੇਡ ਰਹੀ ਹੈ ਕਿ ਜੇ ਚਾਰ ਕੋਣਾ ਪੰਜ ਕੋਣਾ ਮੁਕਾਬਲਾ ਤਾਂ 20 ਤੋਂ 22% ਵੋਟ ਚਾਹੀਦੀ ਹੈ ਨਾ, ਇਸ ਦਾਅ 'ਚੋਂ ਕਿਤੇ ਵੀ ਦਾਅ ਲਾਉਣ ਨੂੰ ਕਾਹਲੀ ਹੈ। ਤੇ ਰਵਨੀਤ ਬਿੱਟੂ ਨੂੰ ਲੱਗਦਾ ਕਿ ਇੰਨੀ ਕੁ ਵੋਟ ਤਾਂ ਸਾਡੇ ਪ੍ਰਵਾਸੀ ਮਜ਼ਦੂਰ ਭਾਈਚਾਰੇ ਦੀ ਸ਼ਾਇਦ ਉਹੀ ਮੈਨੂੰ ਪਾਰ ਤਾਰ ਦੂਗੀ। ਇਸ ਲਈ ਨਤੀਜੇ ਕਿਹੋ ਜਿਹੇ ਹੋਣਗੇ ਕਹਿ ਨਹੀਂ ਸਕਦੇ। ਹਾਂ, ਪਰ ਜਿਉਂ-ਜਿਉਂ ਸਥਿਤੀ ਸਪਸ਼ਟ ਹੋ ਰਹੀ ਹੈ, 4-5 ਸੀਟਾਂ ਤੇ ਆਹਮੋ ਸਾਹਮਣੇ ਦਾ ਮੁਕਾਬਲਾ, 3 ਸੀਟਾਂ ਦੇ ਉੱਤੇ ਆ ਨਵੀਂ ਰਵਾਇਤ ਦੇ ਹਵਾਲੇ ਨਾਲ, ਰਵਾਇਤੀ ਪਾਰਟੀਆਂ ਨੂੰ ਧੋਣ ਦੇ ਹਵਾਲੇ ਨਾਲ ਹਵਾ, ਤੇ ਉਸ ਤੋਂ ਬਿਨਾਂ ਕੁਝ ਸੀਟਾਂ ਅਜਿਹੀਆਂ ਵੀ ਨੇ ਜਿੱਥੇ ਤੁਸੀਂ ਤੀਜੇ ਚੌਥੇ ਉਮੀਦਵਾਰ ਕੰਨੀ ਝਾਕੋਗੇ, ਉਹ ਤੈਅ ਕਰੂਗਾ ਕਿ ਪਹਿਲੇ ਦੂਜੇ ਤੇ ਕਿਹਨੇ ਆਉਣਾ।
ਅੱਛਾ, ਖਡੂਰ ਸਾਹਿਬ ਦੀ ਗੱਲ ਹੋ ਗਈ, ਫਰੀਦਕੋਟ ਦੀ ਗੱਲ ਹੋ ਗਈ, ਸੰਗਰੂਰ ਦੀ ਗੱਲ ਹੋ ਗਈ, ਲੜ ਤੇ ਲੱਖਾ ਸਿਧਾਣਾ ਵੀ ਬਠਿੰਡੇ ਤੋਂ ਰਿਹਾ ਹੈਗਾ, ਉੱਥੇ ਕਿਉਂ ਨਹੀਂ ਫਿਜ਼ਾ ਬਦਲੀ?
ਨਹੀਂ, ਇਹ ਨਹੀਂ ਕਹਿ ਸਕਦੇ। ਐਂ ਤਾਂ ਉੱਥੋਂ ਫਿਰ ਜੀਤਮਿੰਦਰ ਸਿੱਧੂ ਵੀ ਲੜ ਰਿਹਾ, ਐਂ ਤਾਂ ਉੱਥੋਂ ਪਰਮਪਾਲ ਕੌਰ ਸਿੱਧੂ ਵੀ ਲੜ ਰਹੇ ਨੇ, ਐਂ ਤਾਂ ਉਹ ਲੱਖੇ ਤੋਂ ਬਿਨਾਂ ਹੋਰ ਆਜ਼ਾਦ ਉਮੀਦਵਾਰ ਵੀ ਲੜ ਰਹੇ ਨੇ। ਸੋ ਇਹ ਨਹੀਂ ਹੁੰਦਾ ਕਿ ਜ਼ਰੂਰੀ ਸਾਰਾ ਕੁਝ ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਜਿਹੜਾ ਵੀ ਉਮੀਦਵਾਰ ਖੜਾ ਉਹ ਤਾਂ ਜਿੱਤਣ ਲਈ ਖੜਾ ਨਾ। ਤੇ ਲੱਖਾ ਪੰਜਾਬ ਦੀ ਗੱਲ ਵੀ ਕਰਦਾ, ਪਾਣੀਆਂ ਦੀ ਗੱਲ ਵੀ ਕਰਦਾ। ਹਾਂ, ਕਈ ਵਾਰ ਲੱਖਾ ਇਹ ਤੈਅ ਨਹੀਂ ਕਰ ਪਾਉਂਦਾ ਕਿ ਮੈਂ ਇੱਕੋ ਲੀਹ ਤੇ ਕਿਹੜੇ ਤੇ ਰਹਿਣਾ, ਹੈ ਨਾ। ਪਰ ਹੁਣ ਸਿਮਰਨਜੀਤ ਮਾਨ ਹੋਰਾਂ ਦੀ ਪਾਰਟੀ ਦਾ ਵੀ ਉਹਨੂੰ ਸਮਰਥਨ ਹੈ, ਤੇ ਉੱਥੇ ਉਹ ਉਹਨਾਂ ਘਾਗ ਲੀਡਰਾਂ ਦੇ ਨੇੜੇ ਵੀ ਰਿਹਾ, ਸਿਕੰਦਰ ਸਿੰਘ ਮਲੂਕਾ ਵਰਗਿਆਂ ਦੇ, ਉਹਨਾਂ ਦੀ ਸਾਰੀਆਂ ਚਾਲਾਂ ਵੀ ਜਾਣਦਾ। ਹਾਂ, ਪਰ ਜਦੋਂ ਮੁਕਾਬਲਾ ਕੁਝ ਧਿਰਾਂ 'ਚ ਸਿੱਧਾ ਬਣ ਜਾਵੇ, ਫਿਰ ਕਈ ਵਾਰ ਬੰਦਾ ਚਾਹ ਕੇ ਵੀ ਵੋਟ ਅਗਲਾ, ਇਹ ਅੱਜ ਕੱਲ੍ਹ ਜਿਹੜਾ ਰਿਵਾਜ ਹੋ ਗਿਆ ਨਾ ਕਿ ਵੋਟ ਖਰਾਬ ਨਾ ਕਰਿਓ, ਇਹਨੇ ਵੀ ਕਾਫੀ ਕੁਝ ਤੈਅ ਕਰਨਾ। ਇਸ ਲਈ ਲੱਖਾ ਹੋ ਸਕਦਾ ਫੈਸਲਾ ਕੁੱਲ ਧਿਰ ਦੇ ਵਿੱਚ ਆ ਜਾਵੇ।
ਪਰ ਇਹ ਤਿੰਨ ਸੀਟਾਂ ਦੀ ਬਜਾਏ ਪੰਜਾਬ ਦੀਆਂ 13 ਸੀਟਾਂ ਤੇ ਕਿਉਂ ਨਹੀਂ ਹਵਾ ਬਦਲੀ? ਕਿ ਕਿਆ ਇਹ ਸਿੱਖ ਸਾਈਕੀ ਵਾਲੇ ਬੰਦੇ ਸੀ ਜਾਂ ਜਿਹਨੂੰ ਕਹਿੰਦੇ ਵੱਖਰੀ ਸੋਚ ਵਾਲੇ ਸੀ, ਇਸ ਕਰਕੇ ਉੱਥੇ ਹਵਾ ਬਣ ਗਈ ਹੈਗੀ? ਜਾਂ ਕੋਈ ਕਹਿੰਦਾ ਕਿ ਬੀਬੀ ਖਾਲੜਾ ਵਾਲਾ ਸੀ ਦਾਗ ਧੋਣਾ ਹੈਗਾ, ਕਈ ਕਹਿੰਦੇ ਕਿ ਨਹੀਂ ਨਹੀਂ ਇਹਨਾਂ ਨੂੰ ਸਬਕ ਸਿਖਾਉਣਾ।
ਨਹੀਂ, ਦੇਖੋ ਕਈ ਚੀਜ਼ਾਂ ਨੇ। ਹੁਣ ਤੁਸੀਂ ਜੇ ਆਪਾਂ ਖਡੂਰ ਸਾਹਿਬ ਹਲਕੇ ਦੀ ਉਹ ਗੱਲ ਕਰ ਲਈਏ, ਉੱਥੋਂ ਲਾਲਜੀਤ ਭੁੱਲਰ ਹੈ ਨਾ, ਫਿਰ ਵਿਰਸਾ ਸਿੰਘ ਵਲਟੋਹਾ ਹੈ, ਫਿਰ ਮੰਨਾ ਹੈ, ਫਿਰ ਉੱਥੋਂ ਸੋਢੀ ਹੈ ਨਾ, ਇਹਨਾਂ ਚਾਰਾਂ ਚੋਂ ਲੋਕ ਸਮਝ ਨਹੀਂ ਪਾ ਰਹੇ ਕਿ ਕਿਹਨੂੰ ਜਿਤਾਈਏ। ਜਿਹੜਾ ਆਮ ਵਰਗ ਹੈ ਜਿਹਨੇ ਅੰਮ੍ਰਿਤਪਾਲ ਨੂੰ ਨਹੀਂ ਪੈਣਾ, ਉਹ ਵਰਗ ਇਹੀ ਨਹੀਂ ਡਿਸਾਈਡ ਕਰ ਪਾ ਰਹੇ ਇਹਨਾਂ ਚਾਰਾਂ ਚੋਂ ਕਿਹਦੇ ਕੰਨੀ ਡਿੱਗੀਏ। ਤੇ ਜਿਹਨੇ ਅੰਮ੍ਰਿਤਪਾਲ ਨੂੰ ਪੈਣਾ ਉਹ ਤਾਂ ਪੱਕਾ ਧਾਰ ਕੇ ਬੈਠੇਗਾ ਨਾ ਕਿ ਅਸਾਂ ਇਹਨੂੰ ਪੈਣਾ। ਪਰ ਕੀ ਇਕੱਲਾ ਅੰਮ੍ਰਿਤਪਾਲ ਹੀ ਚੋਣ ਲੜ ਰਿਹਾ ਉੱਥੋਂ, ਜਾਂ ਅੰਮ੍ਰਿਤਪਾਲ ਦੇ ਨਾਲ ਕੁਝ ਧਿਰਾਂ ਵੀ ਚੋਣ ਲੜ ਰਹੀਆਂ? ਉਹਦੇ ਪਿੱਛੇ ਉਹ ਸਾਰੀ ਯੋਜਨਾ ਪਿੱਛੇ ਕੌਣ ਹੈ? ਕੀ ਇਸ ਤੇ ਮੰਥਨ ਹੁੰਦਾ? ਨਹੀਂ ਹੁੰਦਾ। ਆਮ ਵਰਗ ਤੱਕ ਇਹ ਸੁਨੇਹਾ ਨਹੀਂ ਜਾਂਦਾ। ਉੱਥੇ ਤਾਂ ਵਿਰਾਸਤੀ ਮਸਲੇ ਵੀ ਖੜੇ ਹੋ ਗਏ ਕਿ ਅੰਮ੍ਰਿਤਪਾਲ ਦੀ ਵਿਰਾਸਤ ਕਿਹਨੇ ਸਾਂਭਣੀ ਹੈ, ਪਰ ਇਹ ਖਿੱਚੋਤਾਣ ਵੋਟਰ ਤੱਕ ਨਹੀਂ ਨਾ ਜਾਂਦੀ। ਹਾਂ, ਬੀਬੀ ਖਾਲੜਾ ਵਾਲਾ ਮਸਲਾ ਹੈਗਾ, ਕਿਉਂਕਿ ਲੋਕਾਂ ਦੇ ਮਨਾਂ 'ਚ ਟੀਸ ਹੈ ਕਿ ਘੱਟੋ ਘੱਟ ਬੀਬੀ ਖਾਲੜਾ ਜਿੱਤਣੀ ਚਾਹੀਦੀ ਸੀ। ਉਹਦੇ ਖਾਲੜਾ ਸਾਹਿਬ ਦਾ ਜੋ ਯੋਗਦਾਨ ਹੈ, ਹੈ ਨਾ, ਨੌਜਵਾਨਾਂ ਦੇ ਹੋਏ ਘਾਣ ਦੇ ਲਈ, ਉਹਨਾਂ ਦੀ ਜੋ ਲਿਖਤ ਖੋਜ ਹੈ, ਉਹਦੇ ਵੱਲ ਬੀਬੀ ਖਾਲੜਾ ਨੂੰ ਉਹਦਾ ਮਿਲਣਾ ਚਾਹੀਦਾ ਸੀ, ਪਰ ਨਹੀਂ ਦੇ ਪਾਏ। ਇਹਦਾ ਫਾਇਦਾ ਅੰਮ੍ਰਿਤਪਾਲ ਨੂੰ ਹੋਣਾ। ਤੇ ਦੂਸਰਾ, ਇਹ ਸਥਿਤੀ ਦੇ ਵਿੱਚੋਂ ਵੀ ਜੇ ਕੁਝ ਧਿਰਾਂ ਉਹਦੇ ਲਈ ਕੰਮ ਕਰਦੀਆਂ ਤਾਂ ਉਹਦਾ ਵੀ ਫਾਇਦਾ ਉਹਨੂੰ ਹੋਣਾ। ਸੋ ਇਹਦਾ ਮਤਲਬ ਇਹ ਥੋੜਾ ਕਿ ਸਾਰੀਆਂ ਸੀਟਾਂ ਤੇ ਇਦਾਂ ਹੋ ਜਾਊਗਾ।